ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੇ ਕਿਵੇਂ ਹੋ? I hope ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਮੇਰਾ khushmahi channel ਤੇ। ਤੇ ਅੱਜ ਮੈਂ ਛੋਟਾ ਜਿਹਾ ਹਨਾ, ਮੈਂ ਹੁਣ ਮੇਰੀ ਸ਼ਕਲ ਵੱਲ ਨਾ ਜਾਇਓ, ਤੇ ਹਨਾ ਬੱਚੀਆਂ ਨੇ ਘਰੇ ਸਾਡੇ ਚਾਚਾ ਜੀ ਉਹਨਾਂ ਦੇ ਪੋਤੀਆਂ ਘਰੇ ਖੇਡਣ ਆਈ ਹੋਈਆਂ ਨੇ। ਤੇ ਮੈਂ ਉਹਦਾ ਕੰਮ ਕਰਦੀ ਸੀਗੀ ਤੇ ਮੈਂ ਉਹਨਾਂ ਨੂੰ ਦੇਖਦੀ ਸੀਗੀ। ਜਦੋਂ ਉਹਨਾਂ ਨੂੰ ਮੈਂ ਦੇਖਦੀ ਸੀ ਤਾਂ ਆਪਣਾ ਬਚਪਨ ਯਾਦ ਆਉਂਦਾ ਸੀਗਾ ਕਿ ਅਸੀਂ ਵੀ ਆਪਣੇ ਤਾਏ ਚਾਚੇ ਦੇ ਜਿਹੜੇ ਕੁੜੀਆਂ ਹੁੰਦੀਆਂ ਸੀਗੀਆਂ, ਸਹੇਲੀਆਂ ਹੁੰਦੀਆਂ ਸੀਗੀਆਂ, ਅਸੀਂ ਇਕੱਠੀਆਂ ਹੋ ਕੇ ਖੇਡਦੀਆਂ ਸੀਗੀਆਂ ਹਨਾ। ਕਦ ਅਸੀਂ ਖੇਡੀਆਂ, ਕਦ ਅਸੀਂ ਵੱਡੀਆਂ ਹੋਈਆਂ, ਕਦ ਅਸੀਂ ਪੜ੍ਹੀਆਂ ਲਿਖੀਆਂ। ਉਹ ਸਾਡਾ ਨਾ ਬਚਪਨ ਜਿਹੜਾ ਹੈਗਾ ਵਾ ਤੇ ਉਹ ਅੱਜ ਨਹੀਂ ਮਿਲਦਾ ਹੈਗਾ ਦੇਖਣ ਨੂੰ। ਕੋਈ ਨਹੀਂ ਕਹਿੰਦਾ ਹੈਗਾ ਕਿ ਹਾਂ ਅਸੀਂ ਕੁੜੀਆਂ ਸੀਗੀਆਂ, ਵੀ ਅੱਜ ਜਿਹੜਾ ਪਿਆਰ ਹੈਗਾ ਸਹੇਲੀਆਂ ਦੇ ਵਿੱਚ ਜਾਂ ਤਾਏ ਚਾਚੇ ਦੇ ਕੁੜੀਆਂ ਦੇ ਵਿੱਚ ਹੈ ਨਾ, ਉਹ ਹੈ ਨਹੀਂ ਗਾ ਅੱਜ ਦੇ ਸਮੇਂ ਦੇ ਵਿੱਚ। ਸੋ ਮੈਨੂੰ ਵੀਡੀਓ ਬਣਾਉਣ ਲਈ ਇਹਨਾਂ ਨੇ ਮਜਬੂਰ ਕਰ ਦਿੱਤਾ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਪਹਿਲਾਂ ਤਾਂ ਨਾ ਇੱਕ ਕੁੜੀ ਆ ਵਾ ਸਾਡੇ ਚਾਚੇ ਦੀ ਪੋਤੀ, ਤੇ ਉਹ ਬਾਹਰ ਪੜ੍ਹਾਈ ਕਰਦੀ ਆ। ਇੱਕ ਪੋਤੀ ਜੀ ਆ ਖੇਡਦੀ ਆ। ਇਹਨਾਂ ਦਾ ਬਚਪਨ ਇੰਨਾ ਵਧੀਆ ਨਾ, ਮੈਂ ਸਾਰਿਆਂ ਨੂੰ ਬਸ ਇਹੀ ਇੱਕ ਰਿਕੁਐਸਟ ਕਰੂੰਗੀ ਕਿ ਜਿਹੜਾ ਕੁੜੀਆਂ ਨਾ, ਉਹਨਾਂ ਦੇ ਮਨ 'ਚ ਇਹ ਨਾ ਤੁਸੀਂ ਭਰੋ ਕਿ ਉਹਨਾਂ ਦੇ ਘਰੇ ਨਹੀਂ ਜਾਣਾ ਹੈਗਾ ਜਾਂ ਉਹਨਾਂ ਦੇ ਘਰੇ ਨਹੀਂ ਜਾਣਾ ਹੈਗਾ। ਦੇਖੋ, ਸਾਰਾ ਕੁਛ ਮਿਲ ਜਾਂਦਾ, ਪੈਸਾ ਵੀ ਮਿਲ ਜੂਗਾ, ਕੱਪੜਾ ਲੱਤਾ ਵੀ ਮਿਲ ਜੂਗਾ, ਘਰ ਬਾਰ ਸਭ ਕੁਛ ਮਿਲ ਜਾਂਦਾ। ਪਰ ਜਿਹੜਾ ਇਹ ਬਚਪਨ ਆ ਨਾ, ਜਿਵੇਂ ਕਿ ਤਾਏ ਚਾਚੇ ਦੀ ਕੁੜੀਆਂ ਨੇ ਇਕੱਠੀਆਂ ਹੋ ਕੇ ਖੇਡਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਨੱਚਦੀਆਂ ਨੇ, ਟੱਪਦੀਆਂ ਨੇ, ਇਹ ਬਚਪਨ ਜਿਹੜਾ ਇਹ ਹੈਗਾ ਨਾ, ਇਹਨਾਂ ਨੂੰ ਜਦੋਂ ਵੱਡੀਆਂ ਹੋਣਗੀਆਂ ਇਹ ਵੀ ਕਹਿਣਗੇ ਵੀ ਹਾਂ ਵੀ ਸਾਡੇ ਤਾਏ ਚਾਚੇ ਦੇ ਕੁੜੀਆਂ ਹੁੰਦੀਆਂ ਸੀਗੀਆਂ, ਅਸੀਂ ਇਕੱਠੀਆਂ ਖੇਡਦੀਆਂ ਸੀਗੀਆਂ ਹਨਾ, ਤੇ ਬਹੁਤ ਵਧੀਆ ਸਾਡਾ ਬਚਪਨ ਸੀਗਾ। ਕਿਉਂਕਿ ਜਿਸ ਹਿਸਾਬ ਦੇ ਨਾਲ ਅੱਜ ਦੀ ਜਾਣੀ ਕਿ ਜਿਹੜੀ ਇਹ ਚੱਲ ਰਹੀ ਆ, ਟਾਈਮ ਚੱਲ ਰਿਹਾ ਵਾ, ਤੇ ਇਹ ਰਿਸ਼ਤੇ ਹੌਲੀ ਹੌਲੀ ਖਤਮ ਹੋਈ ਜਾਂਦੇ ਨੇ ਹਨਾ। ਚਲੋ ਆਪਣੀ ਤਾਂ ਲੰਘ ਗਈ ਜਿਹੜੀ ਸੀਗੀ ਲੰਘ ਗਈ, ਜਿਹੜਾ ਆਪਾਂ ਕਹਿੰਦੇ ਵੀ ਆਪਣੇ ਆਉਣ ਵਾਲੇ ਬੱਚੇ ਨੇ ਨਾ, ਉਹਨਾਂ ਦਾ ਬਚਪਨ ਜਿਹੜਾ ਹੈਗਾ ਉਹ ਕੱਲ੍ਹ ਨੂੰ ਵੱਡੇ ਹੋ ਕੇ ਕਹਿ ਸਕਣ ਵੀ ਹਾਂ ਅਸੀਂ ਵੀ ਆਪਣੇ ਤਾਏ ਚਾਚਿਆਂ ਦੇ ਜਿਹੜੇ ਬੱਚੇ ਹੁੰਦੇ ਸੀਗੇ, ਮੁੰਡੇ ਕੁੜੀ, ਅਸੀਂ ਇਕੱਠੇ ਖੇਡਦੇ ਸੀ, ਕੋਈ ਰੋਕ ਨਹੀਂ ਸੀ, ਕੋਈ ਟੋਕ ਨਹੀਂ ਸੀਗੀ ਹੈ ਨਾ। ਸਾਨੂੰ ਕਿਸੇ ਗੱਲ ਦਾ ਵੀ ਕੋਈ ਯਾਨੀ ਕਿ ਸਾਨੂੰ ਯਾਨੀ ਕਿ ਟੈਨਸ਼ਨ ਨਹੀਂ ਸੀਗੀ। ਸੋ ਦੇਖੋ ਖੇਡਦੀਆਂ ਨੇ, ਮੈਨੂੰ ਜਾਣੀ ਕਿ ਵੀਡੀਓ ਬਣਾਉਣ ਲਈ ਮਜਬੂਰ ਕਰਤਾ। ਪੂਰੀ ਵੀਡੀਓ ਪੂਰੀ ਦੇਖਿਓ, ਉਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਕੇ ਤੁਸੀਂ ਦੱਸਿਓ ਕਿ ਵਾਕਈ ਆਪਣਾ ਬਚਪਨ ਯਾਦ ਆ ਰਿਹਾ ਨਾ। ਦੇਖੋ, ਹੈਲੋ ਕਰੋ। ਆ ਦੇਖੋ ਪੜ੍ਹਾਈ ਕਰਦੀਆਂ ਨੇ। ਇਹਨੇ ਉੱਪਰ ਟੇਬਲ ਦੇ ਉੱਪਰ ਹੈ ਨਾ ਸਾਰਾ ਸਮਾਨ ਟਿਕਾਇਆ ਹੋਇਆ ਵਾ, ਕਹਿੰਦੀ ਛੇਤੀ ਛੇਤੀ ਸਕੂਲ ਦਾ ਕੰਮ ਕਰ ਲਓ, ਫਿਰ ਆਪਾਂ ਖੇਡਣਾ ਵਾ। ਆਹ ਦੇਖੋ ਜੀ, ਟੇਬਲ ਦੇ ਉੱਤੇ ਸਮਾਨ ਟਿਕਾਇਆ ਹੋਇਆ ਸਾਰਾ। ਹੈਲੋ ਕਰੋ। ਇਹ ਪੜ੍ਹਾਈ ਕਰਦੀਆਂ ਨੇ ਜੀ ਬੈਠੀਆਂ ਵੀ, ਜਾਣੀ ਕਿ ਨਾ ਦੇਖ ਕੇ ਮਨ ਨੂੰ ਬੜੀ ਖੁਸ਼ੀ ਜੀ ਹੋਈ ਆ। ਤੇ ਜਿਨ੍ਹਾਂ ਦੇ ਘਰੇ ਵੀ ਬੱਚੇ ਹੈਗੇ ਨਾ, ਸੋ ਪਲੀਜ਼ ਉਹਨਾਂ ਨੂੰ ਖੇਡ ਲੈਣ ਦਿਆ ਕਰੋ ਹਨਾ, ਉਹਨਾਂ ਨੂੰ ਇੱਕ ਦੂਜੇ ਨਾਲ ਵਰਤ ਲੈਣ ਦਿਆ ਕਰੋ, ਕਿਉਂਕਿ ਗਾਂਹ ਗਾਂਹ ਤਾਂ ਬਿਲਕੁਲ ਟਾਈਮ ਖਤਮ ਹੋ ਚੁੱਕਿਆ ਵਾ, ਕਿਉਂਕਿ ਗਾਂਹ ਗਾਂਹ ਪਿਆਰ ਹੈ ਨਹੀਂ ਗੇ। ਆਪਾਂ ਕਹਿੰਦੇ ਕਿ ਹਨਾ ਵੀ ਬੱਚਿਆਂ ਦੇ ਮਨ 'ਚ ਵਹਿਮ ਨਾ ਭਰੋ, ਡਰ ਨਾ ਭਰੋ ਵੀ ਤੁਸੀਂ ਉੱਧਰ ਨਹੀਂ ਜਾਣਾ, ਤੁਸੀਂ ਹਨਾ ਕਿਸੇ ਦੇ ਨਾਲ ਵਰਤਣਾ ਨਹੀਂ ਹੈਗਾ। ਵਰਤ ਲੈਣ ਦਿਓ ਇਹਨਾਂ ਨੂੰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ। ਸੋ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ।